ਦੋਸਤੋ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬਲੈਕਆਊਟ ਦੀ ਕਾਲ ਦਿੱਤੀ ਗਈ ਸੀ, ਉਸ ਦਾ ਵੱਡਾ ਅਸਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲਿਆ ਵਾ। ਤਸਵੀਰਾਂ ਇਸ ਵੇਲੇ ਮੈਂ ਤੁਹਾਡੇ ਨਾਲ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਦੀਆਂ ਸਾਂਝੀਆਂ ਕਰ ਰਿਹਾ ਵਾਂ, ਜਿੱਥੇ ਬਿਲਕੁਲ ਦਿੱਤੀ ਗਈ ਟਾਈਮ ਮੁਤਾਬਕ ਬਾਜ਼ਾਰ ਵੀ ਬੰਦ ਹੋ ਗਏ। ਇੱਥੋਂ ਤੱਕ ਕਿ ਜੋ ਰਿਪੋਰਟਾਂ ਆ ਰਹੀਆਂ ਨੇ, ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਵੀ ਲਾਈਟਾਂ ਨੂੰ ਪੂਰਨ ਤੌਰ ਤੇ ਬੰਦ ਰੱਖਿਆ। ਹਾਲਾਂਕਿ ਆਧੁਨਿਕ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਇਨਵਰਟਰ ਵਾ। ਹਾਲਾਂਕਿ ਇੱਕਾ ਦੁੱਕਾ ਵਾਹਨ ਸੜਕ ਦੇ ਆਉਂਦੇ ਜਾਂਦੇ ਨਜ਼ਰ ਜ਼ਰੂਰ ਆਏ, ਪਰ ਕੁੱਲ ਮਿਲਾ ਕੇ ਜੋ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਸੀ, ਉਸ ਦਾ ਵੱਡਾ ਅਸਰ ਦੇਖਣ ਨੂੰ ਮਿਲਿਆ ਹੈ। ਤਸਵੀਰਾਂ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਦੀਆਂ ਨੇ ਔਰ ਆਲੇ ਦੁਆਲੇ ਦੇ ਬਾਜ਼ਾਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਸਨਾਟਾ ਪਸਰਿਆ ਹੋਇਆ ਹੈ, ਕੋਈ ਵੀ ਦੁਕਾਨ ਨਹੀਂ ਖੁੱਲੀ। ਹਾਲਾਂਕਿ ਕੁਝ ਲੋਕ ਜਿਹੜੇ ਕਿ ਜ਼ਰੂਰੀ ਕੰਮਾਂ ਦੇ ਲਈ ਕਿਤੇ ਗਏ ਹੋਏ ਸਨ ਤੇ ਵਾਪਸ ਘਰਾਂ ਨੂੰ ਆ ਰਹੇ ਸਨ, ਉਹ ਜ਼ਰੂਰ ਘਰਾਂ ਨੂੰ ਜਾਂਦੇ ਹੋਏ ਨਜ਼ਰ ਆਏ। ਬਾਕੀ ਦੁਕਾਨਦਾਰਾਂ ਨੇ ਔਰ ਲੋਕਾਂ ਨੇ ਦੇਸ਼ ਹਿੱਤ ਦੇ ਵਿੱਚ ਇਹ ਚੰਗੀ ਇੱਕ ਮਿਸਾਲ ਪੈਦਾ ਕੀਤੀ ਆ। ਔਰ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਹੋਰ ਸ਼ਹਿਰਾਂ ਤੋਂ ਵੀ ਸਾਡੇ ਕੋਲ ਜੋ ਰਿਪੋਰਟਾਂ ਆਈਆਂ ਨੇ, ਜਿਵੇਂ ਧਾਰੀਵਾਲ, ਦੀਨਾਨਗਰ, ਕਾਹਨੂੰਵਾਨ ਦੀ ਵੀ ਜੇਕਰ ਗੱਲ ਕਰੀਏ ਜਾਂ ਬਲਾਕ ਕਲਾਨੌਰ ਦੀ, ਤਾਂ ਸਮੁੱਚੀ ਜਗ੍ਹਾ ਦੇ ਵਿੱਚ ਪੁਲਿਸ ਸਟੇਸ਼ਨ ਘੁੰਮਣ ਕਲਾਂ ਦੇ ਆਸ-ਪਾਸ ਵੀ, ਪਿੰਡਾਂ ਦੇ ਵਿੱਚ ਵੀ ਜਿਹੜਾ ਵਾ ਲੋਕਾਂ ਨੇ ਉਹਨਾਂ ਸਮਾਂ ਆਪਣੀਆਂ ਲਾਈਟਾਂ ਬਿਲਕੁਲ ਬੰਦ ਕਰਕੇ ਰੱਖੀਆਂ ਨੇ। ਅੱਜ ਦੀ ਇਸ ਜੋ ਬਲੈਕਆਊਟ ਹੋਇਆ ਸੀ, ਜੋ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਇੱਕ ਸਮਾਂ ਨਿਰਧਾਰਿਤ ਕਰਕੇ ਲੋਕਾਂ ਨੂੰ ਪਹਿਲਾਂ ਤੋਂ ਹੀ ਇਸ ਦੀ ਸੂਚਨਾ ਦਿੱਤੀ ਸੀ, ਲੋਕਾਂ ਨੇ ਪ੍ਰਸ਼ਾਸਨ ਦੀ ਗੱਲ ਨੂੰ ਮੰਨਿਆ ਵਾ, ਜਿਹੜੀ ਜਿਹੜੀ ਕਿ ਇੱਕ ਬਹੁਤ ਚੰਗਾ ਸੰਕੇਤ ਵਾ। ਇਸ ਮੌਕੇ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਜਿਹੜੇ ਕਿ ਹਮੇਸ਼ਾ ਹੀ ਲੋਕਾਂ ਦੀ ਸੇਵਾ ਦੇ ਲਈ ਹਾਜ਼ਰ ਰਹਿੰਦੇ ਹਨ, ਉਹ ਵੀ ਦੇਰ ਰਾਤ ਨਜ਼ਰ ਆਏ ਔਰ ਸਾਡੇ ਨਾਲ ਗੱਲਬਾਤ ਕੀਤੀ। ਆਓ ਸੁਣੀਏ।
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਅ, ਇੱਕ ਮੌਕ ਡਰਿਲ ਰੱਖੀ ਸੀਗੀ ਔਰ ਉਹਦੇ ਵਿੱਚ ਉਹਨਾਂ ਨੇ ਕਾਲ ਦਿੱਤੀ ਸੀਗੀ ਵੀ ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਟੋਟਲ ਬਲੈਕਆਊਟ ਰੱਖਾਂਗੇ। ਸੋ ਮੈਨੂੰ ਇਸ ਗੱਲ ਦੀ ਢਾਰਸ ਹੈ ਕਿ ਗੁਰਦਾਸਪੁਰ ਲੋਕਾਂ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਦਿੱਤੀ ਹੋਈ ਕਾਲ ਨੂੰ ਅੱਜ ਪੂਰਾ ਇੰਪਲੀਮੈਂਟ ਕੀਤਾ ਔਰ ਇਹ ਅ, ਇਹਦਾ ਫਾਇਦਾ ਇਹ ਆ ਕਿ ਇੱਕ ਅ, ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਆ ਜਾਂਦੀ ਆ ਵੀ ਜੇ ਕੱਲ ਨੂੰ ਕੋਈ ਇਵੈਂਚੁਅਲਿਟੀ ਆਵੇ ਤੇ ਉਹਨੂੰ ਅਸੀਂ ਕਿਸ ਤਰੀਕੇ ਦੇ ਨਾਲ ਫੇਸ ਕਰਨਾ ਔਰ ਕਿਵੇਂ ਡੀਲ ਕਰਨਾ। ਸੋ ਮੈਂ ਸਮਝਦਾ ਵੀ ਅੱਜ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੇ ਇਸ ਗੱਲ ਨੂੰ ਵਧੀਆ ਤਰੀਕੇ ਨਾਲ ਇੰਪਲੀਮੈਂਟ ਕੀਤਾ ਔਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਗੁਰਦਾਸਪੁਰ ਦੇ ਲੋਕਾਂ ਵਾਸਤੇ ਪਾਕਿਸਤਾਨ ਜਾਂ ਜਿਹੜੀਆਂ ਦੂਸਰੀਆਂ ਅਮ, ਮੁਸ਼ਕਲਾਂ ਆਉਂਦੀਆਂ ਨੇ, ਕੋਈ ਨਵੀਂ ਚੀਜ਼ ਨਹੀਂ। ਗੁਰਦਾਸਪੁਰ ਦੇ ਲੋਕਾਂ ਨੇ ਪਹਿਲੇ ਦੋ ਜੰਗ, ਅ, ਅ, ਪਹਿਲੇ ਵਾਲਾ ਪੈਂਹਠ ਵਾਲਾ ਔਰ ਇਕਹੱਤਰ ਵਾਲਾ ਵੀ ਦੇਖਿਆ ਔਰ ਜੇ ਹੜ੍ਹਾਂ ਦੀ ਵੀ ਗੱਲ ਆਉਂਦੀ ਆ ਤੇ ਗੁਰਦਾਸਪੁਰ ਦੇ ਲੋਕ ਹੀ ਸਾਰਿਆਂ ਨਾਲੋਂ ਪਹਿਲਾਂ ਅ, ਉਹਨੂੰ ਫੇਸ ਕਰਦੇ ਨੇ। ਸੋ ਮਾਨਸਿਕ ਤੌਰ ਤੇ, ਦਿਲ ਦੇ ਤੌਰ ਤੇ ਗੁਰਦਾਸਪੁਰ ਦੇ ਲੋਕ ਮਜ਼ਬੂਤ ਨੇ ਔਰ ਉਹ ਚੁਣੌਤੀਆਂ ਨੂੰ ਫੇਸ ਕਰਨਾ ਜਾਣਦੇ ਨੇ। ਪਰਮੇਸ਼ਵਰ ਨਾ ਕਰੇ ਕੋਈ ਇਹੋ ਜਿਹੀ ਲੋੜ ਪਵੇ, ਪਰ ਜੇ ਕੋਈ ਇਹੋ ਜਿਹੀ ਗੱਲ ਆਊਗੀ ਤੇ ਆਪਾਂ ਸਾਰੇ ਇਕੱਠੇ ਹੋ ਕੇ ਮਜ਼ਬੂਤੀ ਦੇ ਨਾਲ ਉਸ ਚੁਣੌਤੀ ਦਾ ਮੁਕਾਬਲਾ ਕਰਾਂਗੇ। ਪਰ ਮੈਂ ਅੱਜ ਜ਼ਰੂਰ ਬੇਨਤੀ ਕਰੂੰਗਾ ਪਾਕਿਸਤਾਨ ਨੂੰ ਕਿ ਉਹ ਇਹੋ ਜਿਹੀ ਓਛੀ ਆਦਤਾਂ ਤੋਂ ਪਰਾਂ ਹੋ ਜਾਣ। ਮੁਲਕ ਦੇ ਵਿੱਚ ਆਪਣੇ ਆਪ 'ਚ ਆਰਥਿਕ ਤੌਰ ਤੇ ਗਰੀਬੀ ਆ, ਉਸ ਪਾਸੇ ਸੋਚਣ। ਔਰ ਜਿਸ ਵਕਤ ਤੁਸੀਂ ਆਤੰਕਵਾਦ ਨੂੰ ਬੜਾਵਾ ਦਿੰਦੇ ਹੋ ਤੇ ਉਹ ਤੁਸੀਂ ਮਾਨਵਤਾ ਦੇ ਖਿਲਾਫ ਗੱਲ ਕਰਦੇ ਹੋ, ਕਿਉਂਕਿ ਆਤੰਕਵਾਦ ਦਾ ਕੋਈ ਦੀਨ ਮਜ਼ਹਬ ਨਹੀਂ ਹੁੰਦਾ, ਉਹ ਮਾਨਵਤਾ ਦੇ ਉੱਪਰ ਅਟੈਕ ਕਰਦਾ। ਔਰ ਜੋ ਪਹਿਲਗਾਮ ਹੋਇਆ ਉਹ ਦਰਦਨਾਕ ਹੈ ਜੀ। ਸੋ ਅੱਜ ਮੈਂ ਸਮਝਦਾ ਵੀ ਹਿੰਦੁਸਤਾਨ ਦੀ ਫੌਜ ਨੇ ਉਹਨੂੰ ਰਿਐਕਟ ਨਹੀਂ ਕੀਤਾ, ਐਕਟ ਕੀਤਾ। ਔਰ ਜਿਹੜਾ ਐਕਸ਼ਨ ਸੀਗਾ ਉਹ ਇੱਕ ਐਸਾ ਮੈਸੇਜ ਸੀਗਾ ਕਿ ਆਹ ਜਿਹੜਾ ਘਿਨਾਉਣੀ ਹਰਕਤ ਹੋਈ ਆ ਉਹਦਾ ਜਵਾਬ ਉਹਨਾਂ ਨੇ ਦਿੱਤਾ। ਸੋ ਮੈਂ ਸਮਝਦਾ ਵੀ ਅੱਜ ਇਹ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ ਵੀ ਇਨਸਾਫ ਮਿਲਿਆ ਔਰ ਹਿੰਦੁਸਤਾਨ ਦਾ ਇੱਕ ਸੌ ਚਾਲੀ ਕਰੋੜ ਅੱਜ ਭਾਰਤ ਦੀ ਉਸ ਆਰਮੀ ਨੂੰ ਵੀ ਸਲੂਟ ਕਰਦੇ ਆ ਔਰ ਉਹਨੂੰ ਪੂਰਾ ਸਮਰਥਨ ਦਿੰਦੇ ਆ ਕਿ ਜਿਹੜੀਆਂ ਇਹ ਸਾਡੇ ਵਿਰੋਧੀ ਮੁਲਕ ਨੇ ਉਹਨਾਂ ਦੇ ਕਿਸੇ ਵੀ ਇਰਾਦੇ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡਾ ਮੁਲਕ, ਸਾਡਾ ਸਮਾਜ, ਸਾਡੀਆਂ ਟ੍ਰੈਡੀਸ਼ਨਸ ਹਮੇਸ਼ਾ ਐਸੀਆਂ ਨੇ, ਅਸੀਂ ਆਪ ਤੇ ਕਿਤੇ ਅਤਿਆਚਾਰ ਕਰਦੇ ਨਹੀਂ, ਪਰ ਅਤਿਆਚਾਰ ਨੂੰ ਬਰਦਾਸ਼ਤ ਵੀ ਨਹੀਂ ਕਰਦੇ। ਸੋ ਮੈਂ ਸਮਝਦਾ ਵੀ ਅੱਜ ਜਿਹੜਾ ਮੌਕ ਡਰਿਲ ਹੋਈ ਆ ਬੜੀ ਕਾਮਯਾਬ ਹੋਈ ਆ ਔਰ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਔਰ ਸਰਕਾਰ ਨੂੰ, ਖਾਸ ਕਰਕੇ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਪੰਜਾਬ ਸਰਕਾਰ ਨੂੰ ਇਹ ਅਸ਼ੋਰ ਕਰਦੇ ਆ ਵੀ ਜੋ ਵੀ ਐਜ਼ ਅ ਸਿਟੀਜ਼ਨ ਸਾਡੀ ਲੋੜ ਹੋਵੇ, ਆਪਾਂ ਮਜ਼ਬੂਤੀ ਦੇ ਨਾਲ ਉਸ ਰੋਲ ਨੂੰ ਅਦਾ ਕਰਾਂਗੇ।